ਕਾਫੀ ਮਾਤਰਾ ਜਿਹੜੀ ਬਹੁਤ ਜ਼ਿਆਦਾ ਵਧਿਆ ਪਾਣੀ, ਜਿਹਨੂੰ ਕਹਿੰਦੇ ਆਪਾਂ ਮਤਲਬ ਕੋਠਿਆਂ ਦੇ ਬਰਾਬਰ ਹੀ ਹੋਇਆ ਪਿਆ ਵਾ।
ਉਹ ਪਹਿਲਾਂ 5 ਫੁੱਟ ਥੱਲੇ ਤਰਪਾਲ ਵਿਛਾ ਕੇ ਕੀ ਕਰਨ ਡਿਆ?
ਤੇ ਪਹੁੰਚੇ ਆ ਵੀਰ ਮਾਲਾ ਖੇੜੀ ਤੋਂ ਤੂੜੀ ਦੀ ਸੇਵਾ ਲੈ ਕੇ ਆਏ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਦੇ ਵਿਚਾਰ ਵੀ ਮਤਲਬ ਆਪਾਂ ਸਾਂਝੇ ਕਰਦੇ ਆ ਸਾਰੇ ਵੀਰਾਂ
ਆ ਤਰਪਾਲ ਵਿਛਾ ਥੱਲੇ। ਆ ਵਿਛਾਓ ਤਰਪਾਲ, ਹੱਥ ਨਹੀਂ ਕੋਈ ਲਾਉਂਦਾ, ਮੈਂ ਹਿਸਾਬ ਲਾਇਆ ਤੁਹਾਡਾ। ਵਿਛਾਉਣੀ ਕਿੰਨੇ?
ਚੱਲ ਬਣਾ ਲਓ ਯਾਰ, ਉਹ ਆ ਗਈ।
ਭਰਾਵਾਂ ਨਾਲ। ਤੇ ਸ਼ੇਰਾ ਵੀਰ ਵੀ ਪਹੁੰਚਿਆ ਇੱਥੇ।
ਕੋਈ ਮੋਤ ਮਾਰ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਸਰਪੰਚ ਸਾਹਿਬ ਜੀ?
ਵਧੀਆ ਜੀ, ਵਧੀਆ।
ਵਧੀਆ ਜੀ।
ਚਲੋ ਵਧੀਆ ਚਾਹੀਦਾ। ਤੇ ਕਿਹੜੇ ਨਗਰ ਤੋਂ ਆਏ ਭਲਾ ਆਪਾਂ?
ਆਪਾਂ ਵੀਰ ਜੀ ਪਿੰਡ ਮਾਲਾਗੜੀ, ਤਹਿਸੀਲ ajnaala, ਜ਼ਿਲ੍ਹਾ ਅੰਮ੍ਰਿਤਸਰ ਤੋਂ ਆਏ ਆ ਜੀ।
ਠੀਕ ਹੈ, ਠੀਕ ਹੈ ਜੀ। ਤੂੜੀ ਦੀ ਸੇਵਾ ਲੈ ਕੇ ਆਏ ਜੇ?
ਹਾਂਜੀ ਹਾਂਜੀ ਵੀਰ ਜੀ, ਤੂੜੀ ਤੇ ਪਾਣੀ ਦੀ ਸੇਵਾ ਲੈ ਕੇ।
ਚਲੋ ਬਹੁਤ ਹੀ ਵਧੀਆ ਗੱਲ ਆ ਤੇ ਚਲੋ ਇਸ ਤਰ੍ਹਾਂ ਹੈਲਪ ਕਰਨੀ ਵੀ ਚਾਹੀਦੀ ਆ।
ਹਾਂਜੀ।
ਤੇ ਹੋਰ ਤੁਹਾਡੇ ਕੀ ਵਿਚਾਰ, ਮਤਲਬ ਕੀ ਸਾਂਝੇ ਕਰਨੇ ਚਾਹੁੰਦੇ ਜੇ?
ਵਿਚਾਰ ਇਹ ਵੀਰ ਜੀ, ਬਹੁਤ ਮਾੜਾ ਹਾਲ ਆ ਗਰੀਬਾਂ ਲੋਕਾਂ ਦਾ, ਜਿਨ੍ਹਾਂ ਦੀ ਫਸਲ ਡੁੱਬ ਗਈ ਆ, 6 ਮਹੀਨੇ ਲਾ ਕੇ ਮਿਹਨਤ ਨਾਲ ਪਾਲੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਵੱਧ ਤੋਂ ਵੱਧ ਵੀਰਾਂ ਦੀ ਸਪੋਰਟ ਕੀਤੀ ਜਾਵੇ। ਤੂੜੀ ਦੀ ਲੋੜ ਆ, ਤੂੜੀ ਲਿਆਂਦੀ ਜਾਵੇ।
ਹਾਂਜੀ ਹਾਂਜੀ,
ਜਿੱਥੇ ਫੁਲਕੇ ਪ੍ਰਸ਼ਾਦਿਆਂ ਦੀ ਲੋੜ ਆ, ਉਹ ਵੀ ਮੁਹੱਈਆ ਕਰਾਏ ਜਾਣ।
ਠੀਕ ਹੈ, ਠੀਕ ਹੈ ਜੀ।
ਜਿੱਦਾਂ ਕਿ ਅਸੀਂ ਤੂੜੀ ਲੈ ਕੇ ਆਏ ਆ, ਵੀਰਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਕੋਈ ਪਾਣੀ ਲੈ ਕੇ ਆਵੇ, ਜਿਹੜੀ ਵੀ ਚੀਜ਼ ਇਹਨਾਂ ਨੂੰ ਲੋੜ ਆ ਪੁੱਛੀ ਜਾਵੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਤੇ ਸਾਰੇ ਵੀਰਾਂ ਭਰਾਵਾਂ ਦਾ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਪਿੰਡ ਮਾਦੋ ਚਾਂਗੀ ਦੇ ਵਿੱਚ ਜਿਹੜਾ ਬਹੁਤ ਹੀ ਜ਼ਿਆਦਾ ਪਾਣੀ ਆ।
ਹਾਂਜੀ, ਬਾਕੀ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਇਹਨਾਂ ਦੀ ਮਦਦ ਕੀਤੀ ਜਾਵੇ।
ਤੇ ਇੱਧਰ ਵੀ ਮਾਰੋ ਮੜ ਜਾ ਕੈਮਰਾ, ਲੋਕ ਕੋਠੇ ਤੇ ਚੜੇ ਹੋਏ ਆ,
ਪਾਣੀ ਬਹੁਤ ਜ਼ਿਆਦਾ ਆਇਆ, ਅੱਧੇ ਤੋਂ ਜ਼ਿਆਦਾ ਘਰ ਡੁੱਬੇ ਪਏ ਆ।
ਤੇ ਸਾਰੇ ਘਰਾਂ ਦੇ ਘਰ ਡੁੱਬੇ ਪਏ ਆ।
8-8 9-9 ਫੁੱਟ ਪਾਣੀ ਆ ਜੀ।
ਤੇ ਹਾਂਜੀ ਹਾਂਜੀ, ਤੇ ਬਾਈ ਦੀ ਇਹ ਵੀ ਵਿਚਾਰ ਹੀ ਕਿ ਆਪਾਂ ਸਾਂਝੀ ਚਲੋ ਆਪਾਂ ਥੋੜੀ ਜਿਹੀ ਕਰ ਦਿੰਦੇ ਆ ਵੀ ਜੇ ਕਿਸੇ ਬਾਈ ਕੋਲ ਰਿਹਾਇਸ਼ ਵੀ ਨਹੀਂ ਹੈਗੀ।
ਹਾਂਜੀ ਹਾਂਜੀ, ਜੇ ਕਿਸੇ ਨੂੰ ਰਿਹਾਇਸ਼ ਦੀ ਲੋੜ ਹੋਵੇ, ਪਿੰਡ ਮਾਲਾਗੇੜੀ, ਬੇਸ਼ੱਕ ਅਸੀਂ ਨੰਬਰ ਵਿੱਚ ਆਪਣਾ ਬੋਲ ਦਿੰਨੇ ਆ, ਕਿਤੇ ਵੀ ਸੰਪਰਕ ਕਰਕੇ 9595564201।
ਹਾਂਜੀ ਹਾਂਜੀ, ਠੀਕ ਹੈ ਜੀ।
ਕੋਈ ਵੀ ਅਸੀਂ 2-4 ਘਰ, 10 ਘਰ ਜਿਹੜੇ ਸਾਡੇ ਪਿੰਡ ਆਉਣਗੇ, ਅਸੀਂ ਜ਼ਰੂਰ ਜੀ ਆਇਆਂ ਨੂੰ ਉਹਨਾਂ ਦਾ ਸਾਥ ਦੇਵਾਂਗੇ।
ਹਾਂਜੀ, ਜੋ ਆਪਣੇ ਅੱਗੇ ਵੀ ਬੇਨਤੀ ਕੀਤੀ ਆਪਾਂ। ਹਾਂਜੀ
ਹਾਂ
ਮੰਨ ਲਓ ਵੀ ਰਿਹਾਇਸ਼ ਦੀ ਲੋੜ ਆ ਜਾਂ ਕਿੱਦਾਂ ਵੀ, ਤੇ ਚਲੋ ਥੋੜੇ ਜਿੰਨੇ ਵੀ ਹੋ ਸਕਦਾ ਉਨੇ ਕੁ ਅਸੀਂ ਕਰਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਨਹੀਂ ਆਂਦਾ ਵੀ ਆਪਾਂ
ਠੀਕ ਹੈ, ਠੀਕ ਹੈ। ਲਓ ਬਾਈ, ਬਾਕੀ ਜੇ ਕਹਿੰਦੇ ਵੀਰ ਨੇ ਮਾਲ ਡੰਗਰ ਦੀ ਵੀ ਕੋਈ ਹਨਾ,
ਮਾਲ ਡੰਗਰ ਵਾਸਤੇ ਵੀ ਜਗ੍ਹਾ ਹੈ।
ਹਾਂ ਹਾਂ, ਮਾਲ ਡੰਗਰ ਵਾਸਤੇ ਵੀ ਘਰ ਆਪਣੇ ਸ਼ੈੱਡ ਵਗੈਰਾ ਬਣੇ ਆ।
ਉਹਦੇ ਵਾਸਤੇ ਵੀ ਵੀਰ ਹੋਣਾ ਕੋਲ ਸਾਰਾ ਪ੍ਰਬੰਧ ਹੈਗਾ ਵਾ।
ਜੇ ਕਿਸੇ ਨੇ ਡੰਗਰ ਵੀ ਲਿਆਉਣੇ ਹੋਣ, ਪਰਿਵਾਰ
ਬਾਕੀ
ਹਾਂਜੀ ਹਾਂਜੀ,
ਲਿਆਉਣਾ ਹੋਵੇ, ਜੀ ਆਇਆਂ ਨੂੰ।
ਹੋਰ ਵੀ ਵੀਰਾਂ ਨੂੰ ਬੇਨਤੀ ਹੈ ਜਿਹੜੇ ਮੰਨ ਲਓ ਵੀ ਉੱਚੇ ਥਾਵਾਂ ਤੇ ਜਿੰਨਾ ਕੋਈ ਪ੍ਰਬੰਧ ਤੂੜੀ ਤਾੜੀ ਦੇ ਹੈਗੇ ਤੇ ਉਹ ਲੈ ਕੇ ਆਉਣ।
ਠੀਕ ਹੈ, ਠੀਕ ਹੈ ਜੀ।
ਇੱਥੇ ਆਣ ਕੇ ਆਪ ਨੂੰ ਭਾਜੀ ਬੜਾ ਮੰਦਾ ਲੱਗਣ ਡਿਆ ਵੀ
ਬਹੁਤ
ਨਹੀਂ ਬਿਲਕੁਲ ਬਿਲਕੁਲ ਜੀ, ਬੜਾ ਯਾਰਾ ਜਿਸ ਤਰ੍ਹਾਂ ਆਪਾਂ ਚਲੋ ਪਹਿਲਾਂ ਸੁਣਦੇ ਹਾਂ
ਪੁੱਜਣ ਪੁੱਜਣ ਨਹੀਂ ਡਈ।
ਕੁਦਰਤ ਕਹਿਰਵਾਨ ਹੋ ਗਈ ਆ ਵਾਹਿਗੁਰੂ ਜੀ।
84 88 ਦਿਹਾੜ।
ਵੇਖੀ, ਹੌਸਲੇ ਨਾਲ ਲਾ ਲਓ, ਕੋਈ ਗੱਲ ਨਹੀਂ ਵੀਰ।
ਤੇ ਇੱਧਰ ਬਾਈ ਹੁਣਾਂ ਨੇ ਤੂੜੀ ਜਿਹੜੀ ਲਾਉਣੀ ਚਾਲੂ ਕਰ ਦਿੱਤੀ ਆ।
ਧਿਆਨ ਨਾਲ, ਧਿਆਨ ਨਾਲ,
ਹਾਂ, ਆ ਜਾ ਇੱਧਰ ਨੂੰ ਆਇਆ।
ਧਿਆਨ ਨਾਲ ਯਾਰ, ਧਿਆਨ ਨਾਲ। ਤੁਸੀਂ ਤੇ ਬਹੁਤ
ਸਰਪੰਚ ਨਹੀਂ ਕਰਾਉਣੀ ਇਹ ਗੱਲ।
ਉਹ ਲੋੜ ਅਨੁਸਾਰ ਲੈ ਲਿਓ ਵੀਰ, ਜਿਹਨੂੰ ਲੋੜ ਆ। ਓਏ ਹੌਸਲੇ ਨਾਲ, ਹੌਸਲੇ ਨਾਲ ਪਾਲੋ ਵੀਰ, ਕਾਹਲੇ ਨਾ ਪਾਓ ਵੀਰ।
ਇੱਧਰ ਗੁਰੂ ਦੀ ਫੌਜ ਵੀ ਪਹੁੰਚੀ ਹੋਈ ਆ।
ਉਹ ਪਾਓ ਪਾਓ ਇਹਨਾਂ ਨੂੰ ਤੂੜੀ ਡੰਗਰਾਂ ਨੂੰ।
ਇਹ ਪਾਣੀ ਦੀ ਸੇਵਾ ਵੀ ਲੈ ਕੇ ਆਏ ਆ।
ਜੀ ਸਤਿ ਸ਼੍ਰੀ ਅਕਾਲ।
ਚਲ ਆਇਆ, ਬਾਬੇ ਨਾਲ ਵੀ ਕਰੀਏ ਵਿਚਾਰ ਸਾਂਝੇ, ਆ ਜਾ। ਬਾਬੇ ਨਾਲ ਕਰਕੇ ਆਈਏ ਵਿਚਾਰ ਸਾਂਝੇ।
ਕੀ ਕਹਾਂ?
ਰੋਕ ਲਾ। ਹਾਂ, ਰੋਕ ਲਾ, ਪੌਜ਼ ਕਰ ਲਾ।
ਲਓ ਜੀ, ਪਿੰਡ ਦੇ ਵਿੱਚ ਜਿਹੜੇ ਲੋਕ ਫਸੇ ਹੋਏ ਆ ਤੇ ਇਹਨਾਂ ਦੀ ਵੀ ਚਲੋ ਮਦਦ ਕੀਤੀ ਜਾਵੇ। ਆ ਕੋਠੇ ਤੇ ਚੜ੍ਹੇ ਆ ਵਿਚਾਰੇ ਤੇ ਪਾਣੀ ਜਿਹੜਾ ਥੱਲੇ ਘੱਟੋ ਘੱਟ 5-5 ਫੁੱਟ ਪਾਣੀ ਚੜ੍ਹਿਆ ਵਾ ਗਲੀਆਂ ਦੇ ਵਿੱਚ। ਆਹ ਵੇਖ ਸਕਦੇ ਤੁਸੀਂ। ਤੇ ਇਹਨਾਂ ਦੀ ਵੀ ਮਦਦ ਕੀਤੀ ਜਾਵੇ, ਰਾਸ਼ਨ ਪਹੁੰਚਾਇਆ ਜਾਵੇ, ਮਤਲਬ ਆਪਣਾ ਪਾਣੀ ਦਿੱਤਾ ਜਾਵੇ। ਤੇ ਆਪਾਂ ਵੀ ਲਾਉਂਦੇ ਆ ਜ਼ੋਰ, ਪਹੁੰਚਦੇ ਆ ਉੱਥੋਂ ਤੱਕ ਤੇ ਪਹੁੰਚਾ ਕੇ ਆਉਂਦੇ ਆ ਪਾਣੀ। ਤੇ ਆਹ ਵੀਰਾਂ ਦੀ ਕਰਦੇ ਆ ਮਦਦ ਆਪਾਂ। ਤੂੜੀ ਦੀ ਜਿਹੜੀ ਸੇਵਾ ਕੀਤੀ ਸੀ, ਵੀਰ ਭਰਾ ਖੜਨ ਦੇ ਆ। ਪਿੰਡ ਮਾਲਾ ਕੀੜੀ ਤੋਂ ਪਹੁੰਚੇ ਸੀ ਵੀਰ ਆਪਣੇ, ਸਾਰੇ ਰਲ ਮਿਲ ਕੇ ਭਰਾਵਾਂ ਨੇ ਕੀਤਾ ਸਹਿਯੋਗ। ਤੇ ਇੱਥੇ ਦੋ ਪਿੰਡ ਆ ਤੇ ਚਲੋ ਸਾਰੇ ਇਕੱਠੋ ਲਾਗੋ ਲਾਗੇ ਬੈਠੇ ਆ। ਤੇ ਤੂੜੀ ਦੀ ਜਿਹੜੀ ਬਹੁਤ ਹੀ ਜ਼ਿਆਦਾ ਛੋੜ ਆ ਤੇ ਵੀਰ ਭਰਾਵਾਂ ਨੂੰ ਬੇਨਤੀ ਹੈ ਕਿ ਚਲੋ ਤੂੜੀ ਜਿਨ੍ਹਾਂ ਦੇ ਕੋਲ ਹੈਗੀ ਆ ਇੱਥੇ ਲੈ ਕੇ ਪਹੁੰਚਣ। ਤੇ ਅੱਜ ਅਸੀਂ ਤੂੜੀ ਦੀ ਲਿਆਂਦੀ, ਸੇਵਾ ਕੀਤੀ ਤੇ ਕੱਲ੍ਹ ਨੂੰ ਚਲੋ ਫੇਰ ਵੇਖਾਂਗੇ, ਮਹਾਰਾਜ ਕਿਰਪਾ ਕਰੇ। ਤੇ ਆਹ ਵੇਖੋ ਵੀਰ ਭਰਾ ਖੜਨ ਦੇ ਆ ਤੂੜੀ ਆਪਣੇ ਘਰਾਂ ਨੂੰ।
ਜੱਗੇ, ਕਿੰਨਾ ਕਿੰਨਾ ਪਾਣੀ ਹੋਊਗਾ ਓਏ?
ਪਾਣੀ ਬੜਾ ਜ਼ਿਆਦਾ, ਟਰਾਂਸਫਾਰਮਰ ਡੁੱਬੇ ਹੋਏ ਆ।
ਕਿੰਨਾ ਕਿੰਨਾ ਪਾਣੀ ਹੋਊਗਾ?
ਮੇਰੇ ਹਿਸਾਬ ਨਾਲ ਘੱਟੋ ਘੱਟ 10 ਫੁੱਟ ਹੋਣਾ।
10-12 ਫੁੱਟ। 10 ਆਹ ਵਲੇ ਤੋਂ ਹਿਸਾਬ ਲਾ ਲਈਏ ਆਪਾਂ। ਵਲੇ ਕਿੰਨੇ ਕਿੰਨੇ ਕੁ ਰਹਿ ਗਏ? ਕਿਤੇ ਤਾਰਾਂ ਹੀ ਰਹਿ ਗਈਆਂ ਲੱਗਣ ਵਾਲੀਆਂ ਵਿੱਚ।
ਸਹੀ ਗੱਲ।
ਆਹ ਪੂਰੀ ਫੱਟ ਦਰਿਆ, ਸਾਰਾ ਹੀ ਟੋਟਲੀ ਏਰੀਆ ਹੀ ਡੁੱਬ ਗਿਆ।
ਦਰਿਆ ਹੀ ਬਣਿਆ ਪਿਆ ਨਾ ਸਮੁੰਦਰ।
ਉਹ ਬੰਬੀਆਂ ਦੀਆਂ ਛੱਤਾਂ ਨੂੰ ਲੱਗ ਗਿਆ ਪਾਣੀ।
ਆਹ ਵੇਖ ਗੱਡੀ ਆ।
ਹੈਂ, ਉਹ ਫੌਜੀਆਂ ਦੀ ਗੱਡੀ ਫਸੀ। ਉਹ ਫੌਜੀਆਂ ਇੱਕ
ਉਹ ਟਰਾਲਾ।
ਉਹ ਟਰਾਲਾ ਲੱਗਾ ਕਿਸੇ ਦਾ।
ਲਓ ਜੀ, ਇੱਧਰਲੀ ਸਾਈਡ ਤੋਂ ਦਿਖਾਉਂਦੇ ਆ। ਆ ਮਹਾਰਾਜ ਜੀ, ਮਹਾਰਾਜ।
ਇੱਧਰ ਵੇਖ, ਇੱਧਰ ਵੇਖ, ਛੱਲਾਂ ਹੀ ਪਾਣੀ ਆਉਂਦਾ ਛੱਲਾਂ। ਕਿੱਥੇ ਗਿਆ?
ਹਾਂ ਵੇ, ਹਾਂ ਵੇ, ਲਾਗੇ ਇੱਥੇ ਖਿਲਾਰੀ।
ਉਹ ਫਿਰ ਤੇਰੇ ਸਾਹਮਣੇ ਖਲਾ।
ਲਓ ਜੀ, ਆਹ ਫੌਜੀ ਭਰਾਵਾਂ ਦੀ ਵੀ ਗੱਡੀ ਫਸੀ ਹੋਈ ਆ ਉਹ ਸਾਹਮਣੇ। ਪਾਣੀ ਇੱਕਦਮ ਹੀ ਆ ਗਿਆ, ਪਿੰਡ ਵਾਲੇ ਦੱਸਦੇ ਨਾ।
ਉਹ ਫੌਜੀਆਂ ਦੀ ਗੱਡੀ ਫਸੀ ਹੋਈ।
ਉਹ ਟਰੈਕਟਰ ਟਰਾਲੀਆਂ ਵੀ ਦੋ ਲੱਗੀਆਂ ਫਸੀਆਂ ਵੀ।
ਪਾਣੀ ਗਾੜੀ ਜ਼ੋਰ ਨਹੀਂ ਕਿਸੇ ਦਾ।
ਪਾਣੀ ਦੇ ਅੱਗ ਅੱਗੇ ਕੋਈ ਜ਼ੋਰ ਨਹੀਂ ਆ।
ਆ ਵੇਖ ਕਿੱਦਾਂ ਜਾਂਦਾ ਪਾਣੀ।
ਪਾਣੀ ਦਾ ਵਹਾਅ ਵੀ ਜਿਹੜਾ ਬਹੁਤ ਜ਼ਿਆਦਾ ਵਾ।
ਮਹਾਰਾਜ ਕਿਰਪਾ ਹੀ ਕਰੇ।
ਕਿੱਦਾਂ ਕਿੱਦਾਂ ਟੱਪਣ ਦਿਆ ਵੇ।
ਹੂੰ। ਇੱਧਰ ਟਰਾਂਸਫਾਰਮਰ ਦਿਖਾਉਂਦੇ ਤੁਹਾਨੂੰ ਐਨ ਸਿਰੇ ਤੱਕ ਆਇਆ ਪਿਆ ਟਰਾਂਸਫਾਰਮ ਤੇ ਪਾਣੀ। ਆ ਲਓ।
ਉਹ ਪਿੰਡ ਸਾਰਾ ਡੁੱਬ ਗਿਆ। ਇੱਧਰ ਵਾਲਾ ਪਿੰਡ।
ਹੂੰ।
ਆਵੇ ਰੋਡ ਤੇ ਲਿਆਂਦੇ ਲੋਕਾਂ ਨੇ ਡੰਗਰ ਆਪਣੇ।
ਕੰਡੇ ਉਹ ਠੰਡੀ ਕਰਦੇ ਆ। ਇੱਧਰ ਵੀਰ ਮੱਝਾਂ ਚਾਰਨ ਡਿਆ। ਸ਼ਾਂਤੀ ਰੱਖੇ ਬਾਬਾ ਨਾਨਕ। ਲਓ ਜੀ। ਕੋਈ ਗੱਲ ਨਹੀਂ ਭੈਣਾ, ਕੋਈ ਗੱਲ ਨਹੀਂ ਆ, ਕੋਈ ਇਸ਼ੂ ਨਹੀਂ ਹੈਗਾ ਵੀ ਚਲੋ ਆਪਾਂ ਤੁਹਾਡੀ ਬਣਾ ਲਈ ਯਾਰ, ਆਪਾਂ ਕਿਹੜੀ ਕੋਈ ਗਲਤ ਯੂਜ਼ ਕਰਨੀ।
ਨਹੀਂ ਨਹੀਂ, ਉਹ ਨਹੀਂ, ਮੈਂ
ਨਹੀਂ, ਕੋਈ ਗੱਲ ਨਹੀਂ, ਆਪਾਂ ਨਹੀਂ ਉਹਨਾਂ ਦੀ ਬਣਾਉਂਦੇ।
ਤੈਨੂੰ ਪਤਾ ਵੀਰ ਮੇਰੇ ਆ।
ਹਾਂਜੀ ਹਾਂਜੀ। ਲਓ ਜੀ, ਘਰਾਂ ਦੇ ਘਰ ਹੀ ਡੁੱਬੇ ਪਏ ਆ। ਇਹ ਨਵੇਂ ਪਾਏ ਕਮਰੇ ਤੇ ਚਲੋ ਕੀ ਆਸ ਹੋ ਗਈ ਵੀ ਆਪਾਂ ਕਮਰਿਆਂ ਦਾ ਚਾਅ ਹੀ ਬਹੁਤ ਹੁੰਦਾ ਤੁਹਾਨੂੰ ਪਤਾ।
ਦੀ ਗੱਡੀ ਰੁੜੀ।
ਅੱਛਾ,
ਆਹ ਉਹ ਡੱਬੀ ਸਾਹਮਣੇ ਵੇਖ ਇੱਧਰ।
ਆਹ ਵਾਲੀ ਦਿਖਾਉਂਦੇ ਆ। ਲਓ ਜੀ, ਇੱਧਰ ਜਿਹੜਾ ਬਹੁਤ ਹੀ ਨੁਕਸਾਨ ਹੈ, ਇੱਧਰ ਜ਼ਿਆਦਾ ਵਾ ਤੇ ਕਵਰ ਕਰਦੇ ਆ ਇੱਧਰ ਕਿ ਗੱਡੀਆਂ ਟਰੈਕਟਰ ਡੁੱਬੇ ਪਏ ਆ। ਤੇ ਉਹ ਸਾਹਮਣੇ ਤੁਹਾਨੂੰ ਦਿਖਾਉਂਦੇ ਆ ਕਿ ਫੌਜੀਆਂ ਦੀ ਗੱਡੀ ਵੀ ਵਿੱਚੇ ਹੀ ਛੱਡ ਕੇ ਤੇ ਚਲ ਗਏ ਉਹ ਵੀ, ਆਹ ਵਾਲੀ। ਭੇਜ ਦੇਣਾ, ਕੋਈ ਨਹੀਂ। ਲਓ ਜੀ, ਪਾਣੀ ਪਾਣੀ ਹੋਇਆ ਪਿਆ ਵਾ। ਪੰਜਾਬ ਦੇ ਹਰ ਕੋਨੇ ਤੱਕ ਪਾਣੀ ਪਹੁੰਚਿਆ।
ਕਿਹੜਾ ਪਿੰਡ ਕਿਹੜਾ ਵਾ ਇਹ? ਕਿਹੜਾ ਪਿੰਡ ਹੈ?
ਮਾਦੋ ਸੰਗਾ ਕੀ ਇਦਾਂ ਕੋ ਕਹਿ।
ਮਾਧੋ ਛਾਂਗੀ ਪਿੰਡ।
ਭਿੰਡੀ ਇਲਾਕੇ 'ਚ ਪਈ?
ਹਾਂ, ਭਿੰਡੀਆਂ ਬਾਰਡਰ ਏਰੀਆ ਹੀ ਆ ਕਿ ਸਾਰਾ ਇਹ। ਲਓ ਜੀ, ਘਰਾਂ ਦੇ ਘਰ ਹੀ ਡੁੱਬੇ ਪਏ ਆ, ਤੁਸੀਂ ਵੇਖ ਸਕਦੇ ਜੇ ਮੰਦਾ ਹੀ ਹਾਲ ਆ, ਜਿਹੜੀ ਆਪਾਂ ਸਿੱਧੀ ਸਪਸ਼ਟ ਭਾਸ਼ਾ ਬੋਲਦੇ ਆ ਪੰਜਾਬੀ।
ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ ਭਾਈ ਮਾਹੌਲ।
ਤੇ ਆਪਣਾ ਹੁਣ
ਚਲੋ ਵੱਡਿਆਂ ਨੇ ਤੇ ਚਲੋ ਵੇਖਿਆ ਵੇਖਿਆ, ਪਰ ਆਪਾਂ ਵੀ ਵੇਖ ਲਿਆ ਕਿ।
ਹਾਂ, ਉਹ ਚਲੋ 84 ਦੇ ਸੁਣਦੇ ਹਾਂ ਆਪਾਂ, ਹੁਣ ਕੀ ਵੇਖ ਲਿਆ।
ਤੇ ਪਾਣੀ ਅਜੇ ਵੀ ਉਹ ਵੇਲਾ ਆਈ ਜਾਂਦਾ ਉਧਰੋਂ।
ਨਹੀਂ, 88 ਚ ਆਏ ਸੀਗੇ।
88 ਚ?
88 ਚ।
ਆਹ, 84 ਚ ਦੰਗੇ ਹੋਏ।
88, 88।
ਠੀਕ ਹੈ, ਲਓ ਜੀ, 88 ਦੇ ਹੜ੍ਹ ਚਲੋ ਜਿੰਨਾ ਵੇਖੇ ਉਹਨਾਂ ਨੂੰ ਤੇ ਪਤਾ ਵਾ ਕੀ ਬੀਤਦੀ ਆ, ਤੇ ਜਿਹੜੇ ਹੁਣ ਆਪਣੇ ਨੌਜਵਾਨ ਵੀਰ ਭਰਾ ਵਾ, ਉਹਨਾਂ ਨੂੰ ਨਹੀਂ ਸੀ ਇਹ ਗੱਲ ਦਾ ਪਤਾ। ਤੇ ਹੁਣ ਅੱਜ ਆਪਾਂ ਅੱਖੀਂ ਵੇਖ ਲਿਆ ਆਪਣੇ, ਤੇ ਸਾਡੇ ਇਲਾਕੇ ਦੇ ਵਿੱਚ ਹੀ ਆ ਬਿਲਕੁਲ, ਸਾਡੇ ਏਰੀਏ ਥੋੜ੍ਹੇ ਜਿਹੇ ਉੱਚੇ ਆ ਨਾ।
ਆ ਜਾ ਫਿਰ।
ਵਾਹਿਗੁਰੂ ਕਿਰਪਾ ਹੀ ਕਰੇ ਵੀ ਚਲੋ ਨਾ ਹੀ ਉੱਥੋਂ ਤੱਕ ਪਹੁੰਚੇ, ਤੇ ਅਸੀਂ ਵੀਰ ਭਰਾਵਾਂ ਦੀ ਜਿੰਨੇ ਜੋਗੇ ਆ ਉਨੀ ਸੇਵਾ ਕਰਾਂਗੇ। ਤੇ ਕੱਲ੍ਹ ਨੂੰ ਚਲੋ ਸਾਡੀ ਇਹ ਆਸ ਹੈ ਵੀ ਚਲੋ ਲੰਗਰ ਦੀ ਸੇਵਾ ਕਰਾਂਗੇ, ਤੇ ਅੱਜ ਤੂੜੀ ਦੀ ਸੇਵਾ ਕੀਤੀ ਸੀ। ਇੱਧਰ ਕੋਠੇ ਦੇ ਬੈਕ ਸਾਈਡ ਤੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਪਾਣੀ ਪਾਣੀ ਚਾਰ ਚੁਫੇਰੇ। ਤੁਹਾਨੂੰ ਪਤਾ ਨਹੀਂ। ਲਓ ਜੀ, ਇੱਧਰ ਵੀ ਜਿਹੜੀਆਂ ਆਪਾਂ ਆਏ ਆ, ਇੱਧਰ ਬਾਰਡਰ ਦੇ ਏਰੀਏ ਦੇ ਨਾਲ ਬਿਲਕੁਲ ਤੁਸੀਂ ਦੇ, ਤੇ ਇੱਧਰ ਵੀ ਪਾਣੀ ਜਿਹੜਾ ਕਾਫੀ ਜ਼ਿਆਦਾ ਆ ਗਿਆ ਤੇ ਧੜਾਂ ਦੀਆਂ ਧੜਾਂ ਹੀ ਤੂੜੀ ਦੀਆਂ ਰੁੜ ਗਈਆਂ ਵਾ। ਇੱਧਰ ਵੇਖ ਸਕਦੇ ਜੇ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ। ਤੇ ਚਲੋ ਅਸੀਂ ਵੀ ਜਿੰਨੇ ਕੁ ਜੋਗੇ ਹੈਗੇ ਆ, ਆਪਾਂ ਸੇਵਾ ਕਰ ਲਈ, ਤੂੜੀ ਦੀ ਟਰਾਲੀ ਲੱਦ ਕੇ ਲਿਆਂਦੀ ਆ। ਜਿੱਥੇ ਜਿੱਥੇ ਚਲੋ ਦਿਖਣਗੇ ਆਪਾਂ ਨੂੰ ਕੋਈ ਪਸ਼ੂ ਇਸ ਤਰ੍ਹਾਂ, ਤੇ ਉਹਨਾਂ ਨਾਲ ਆਪਾਂ ਜ਼ਰੂਰ ਇਹ। ਤੇ ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਕਿ ਤੁਸੀਂ ਵੀ ਮਦਦ ਕਰੋ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਆ, ਕਿਉਂਕਿ ਪਸ਼ੂਆਂ ਨੂੰ ਚਾਰਾ ਤੇ ਚਾਹੀਦਾ ਹੀ ਚਾਹੀਦਾ ਵਾ, ਤੂੜੀ, ਕੋਈ ਚਾਰ, ਕੋਈ ਚੌਕਰ। ਵੇਖ ਸਕਦੇ ਲੱਦੀ ਲਿਆਂਦੀ ਆਪਾਂ ਤੇ ਹੁਣ ਲਾਵਾਂਗੇ ਤੇ ਉੱਥੇ ਦੇ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਜਿੱਥੇ ਚਲੋ ਵੀਰ ਭਰਾਵਾਂ ਨੂੰ ਹਨਾ।
ਵਾਹਿਗੁਰੂ। ਪਿੰਡ ਗੱਗੋਮਾਹਲ ਦਾ ਗੁਰਦੁਆਰਾ ਸਾਹਿਬ। ਪਾਣੀ ਪੂਰਾ ਨਾਲ ਲੱਗ ਚੁੱਕਾ ਇਹਦੇ ਫਲੋਰ ਦੇ। ਲਾਗੇ ਬੰਨੇ ਕੋਈ ਰਾਹ ਨਹੀਂ ਬਚਿਆ ਲੰਘਣ ਵਾਸਤੇ। ਉਹ ਜੇ ਦੇਖਦੀਆਂ ਜੇ ਕੋਈ ਸੰਗਤਾਂ ਵਿੱਚ ਤੁਰੀਆਂ ਫਿਰਦੀਆਂ, ਦਿਖਾਉਂਦੇ ਤੁਹਾਨੂੰ। ਉਹ ਸ਼ਾਟ ਬਣਾ ਲਈ। ਬਹੁਤ ਤਖਤ ਬਾਹਰ ਤੋਂ।
ਲਓ ਜੀ, ਬਾਕੀ ਵਿਚਾਰ ਆਪਾਂ ਵੀਰ ਸ਼ੇਰੇ ਦੇ ਕੋਲੋਂ ਲੈਂਦੇ ਆ। ਬਾਈ ਜੀ, ਕੀ ਕਹਿਣਾ ਚਾਹੁੰਦੇ ਜੀ?
ਮੈਂ ਨਾ ਕਹਿਣਾ ਕੀ ਵੀਰ ਜੀ, ਤਰਸ ਆਉਂਦਿਆ ਵਾ ਹਿਸਾਬ ਨਾਲ। ਚਲੋ ਵੀ ਹੋ ਸਕਦਾ ਸਾਡੇ ਵੀ ਉਧਰ ਏਰੀਏ ਨੂੰ ਪਾਣੀ ਚੱਲ ਜੇ।
ਹਾਂਜੀ, ਹਾਂਜੀ।
ਵਧਣ ਹੀ ਡਿਆ, ਘਟਣ
ਵਧਣ ਡਿਆ, ਵਧਣ ਡਿਆ, ਪਾਣੀ ਬਹੁਤ ਜ਼ਿਆਦਾ ਤੇਜ਼ ਹੋ ਗਿਆ।
ਕੱਲ੍ਹ ਮੈਂ ਇਹ ਏਰੀਏ ਚੋਂ ਲੰਘ ਕੇ ਗਿਆ ਹਾਂ ਤੇ ਹਿਸਾਬ ਲਾ ਲਓ ਵੀ ਇੱਕ ਘੁੱਟ ਵੀ ਪਾਣੀ ਨਹੀਂ ਹੈ।
ਹਾਂਜੀ, ਹਾਂਜੀ, ਇਦਾਂ ਹੀ ਕੱਲ੍ਹ ਅਸੀਂ ਵੀ ਇੱਧਰ ਚੱਕਰ ਮਾਰਿਆ ਸੀ ਤੇ।
ਕੱਲ੍ਹ ਇੱਧਰੋਂ ਫਿਰਦਾ ਤੁਰਦਾ ਗਿਆ ਵਾਂ।
ਹਾਂ, ਤੇ Ramdas ਆਇਆ ਸੀ ਜ਼ਰੂਰ ਪਾਣੀ।
ਹਾਂਜੀ, ਹਾਂਜੀ। ਬਾਕੀ ਜੇ ਇੱਧਰ ਦੇ ਕੋਈ ਵੀਰ ਭਰਾ ਮੰਨ ਲਓ ਵੀ ਇੱਧਰ ਦੇ ਏਰੀਏ ਦਾ, ਆਪਣੇ ਕੋਲ ਜਿੰਨੀ ਕੁ ਹੋ ਸਕਦੀ ਆਪਾਂ ਕਰਾਂਗੇ ਮਦਦ। ਹਾਂਜੀ। ਕੋਈ ਵੀਰ ਭਰਾ ਨੇ ਡੰਗਰ ਘੱਲਣੇ ਹੋਣ, ਮੇਰੇ ਕੋਲ 20-25 ਡੰਗਰਾਂ ਦਾ ਰੱਖਣ ਦਾ ਪ੍ਰਬੰਧ ਹੈਗਾ, ਜੇ ਕਿਸੇ ਵੀਰ ਭਰਾ ਨੇ ਭੇਜਣੇ ਹੋਣ।
ਠੀਕ ਹੈ, ਠੀਕ ਹੈ ਜੀ।
ਸਾਂਭ ਸੰਭਾਲ, ਪੱਠਾ ਦੱਥਾ ਵੀ ਆਪਣੇ ਕੋਲ ਪੂਰਾ ਹੈਗਾ ਵਾ।
ਠੀਕ ਹੈ, ਠੀਕ ਹੈ।
ਤੇ ਕੋਠੀ ਵੀ ਉਧਰ ਮੈਂ ਨਵੀਂ ਪਾਈ ਜਿਹੜੀ, ਉਹ ਵੀ ਅਜੇ ਵੀਰ ਜੀ ਵਿਹਲੀ ਪਈ ਆ।
ਤੇ ਜੇ ਕਿਤੇ ਰਹਿਣਾ ਹੋਵੇ, ਬਹੁਤ ਹੀ ਵਧੀਆ ਵਿਚਾਰ ਆ ਵੀਰ ਦੇ।
ਵੀਰ ਭਰਾ ਨੇ ਰਹਿਣਾ ਇੱਕ ਦੋ ਪਰਿਵਾਰ ਮੈਂ ਮੰਨ ਲਓ ਵੀ ਰੱਖ ਸਕਦਾ ਉੱਥੇ ਸਾਂਭ ਸਕਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਾਕੀ ਇਹੋ ਹੀ ਬੇਨਤੀ ਆ ਵੀ ਹਰ ਕੋਈ ਵੀਰ ਭਰਾ ਜਿਸ ਤਰ੍ਹਾਂ ਮੰਨ ਲਓ ਕੋਈ ਉੱਚੀਆਂ ਥਾਵਾਂ ਵਾਲੇ ਆ ਤੇ ਹਰ ਇੱਕ ਨੂੰ ਸਾਂਭਣਾ ਚਾਹੀਦਾ।
ਸਾਂਭਣਾ ਚਾਹੀਦਾ, ਕਿਉਂਕਿ ਵਕਤ ਦਾ ਪਤਾ ਨਹੀਂ ਕਿਹੜੇ ਵੇਲੇ ਕਿੱਧਰ ਨੂੰ ਹੋ ਜਾਣਾ ਨਾ।
ਆਹੋ, ਪਤਾ ਕੋਈ ਨਹੀਂ ਆ ਮੰਨ ਲਓ।
ਹਾਂਜੀ, ਹਾਂਜੀ। ਲਓ ਜੀ, ਵੀਰ ਵੱਲੋਂ ਬੇਨਤੀ ਆ ਵੀ ਜਿਹੜੇ ਵੀਰ ਭਰਾ ਚਲੋ ਨੀਵੇਂ ਇਲਾਕੇ ਵਾਲੇ ਆ, ਆਪਣੇ 20 ਤੋਂ 25 ਪਸ਼ੂ ਸਾਂਭ ਸਕਦਾ ਵਾ ਵੀਰ।
ਹੈਗੀ ਜਗ੍ਹਾ ਉੱਥੇ ਬੰਨ੍ਹਣ ਲਈ।
ਬਾਕੀ ਜੇ ਕਿਸੇ ਪਰਿਵਾਰ ਮੈਂਬਰ ਨੇ ਵੀ ਰਹਿਣਾ ਹੋਵੇ ਤੇ ਉਹ ਵੀ ਵੀਰ ਕਹਿੰਦਾ ਕਿ ਆਪਣੇ ਕੋਲ ਹੈਗੀ ਹੈ ਜਗ੍ਹਾ।
ਪਾਈ ਆਪਾਂ ਉਹ ਵਿਹਲੀ ਪਈ।
ਤੇ ਵਿਹਲੀ ਪਈ ਆ, ਉਹਦੇ ਵਿੱਚ ਰਿਹਾਇਸ਼ ਤੁਸੀਂ ਕਰ ਸਕਦੇ ਜੇ। ਚਲੋ ਸਾਰਨਾ ਚਾਹੀਦਾ ਟਾਈਮ ਆ। ਤੇ ਇਸੇ ਕਰਕੇ ਅਸੀਂ ਸਾਰੇ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਚਲੋ ਜਿਹੜੇ ਉੱਚੇ ਥਾਵਾਂ ਤੇ ਉਹ ਨੀਵੇਂ ਥਾਵਾਂ ਵਾਲੇ ਦੀ ਜ਼ਰੂਰ ਮਦਦ ਕਰਨ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਵੀਰ ਭਰਾਵਾਂ ਤੱਕ ਪਹੁੰਚੇ। ਤੇ ਜਿਹੜਾ ਇਹ ਤਰਸਯੋਗ ਕੰਮ ਆ, ਸੇਵਾ ਕਰਨੀ ਚਾਹੀਦੀ ਆ। ਚਲੋ ਕਿਤੇ ਨਾ ਕਿਤੇ ਇਹ ਲੇਖੇ ਲੱਗਦੀ ਆ।
ਆਪਾਂ ਵੀ ਚਲੋ ਇਸੇ ਕਰਕੇ ਅਜੇ ਖਰੀਦਣ ਨਹੀਂ ਡਏ ਵੀ ਚਲੋ ਅਜੇ ਥੋੜਾ ਜਿਹਾ ਤੁਹਾਨੂੰ ਪਤਾ ਚੱਲਣ ਡਿਆ ਵਾ।
ਹਾਂਜੀ, ਹਾਂਜੀ, ਹਾਂਜੀ। ਇੱਧਰ Ramdas ਲੱਖੂਵਾਲ ਸਾਰਾ ਹਨਾ ਪਾਣੀ ਬਹੁਤ ਜ਼ਿਆਦਾ ਆ ਗਿਆ।
ਸਾਰਾ ਹੀ ਆ।
ਲਓ ਜੀ, Ramdas ਏਰੀਆ।
ਰਾਤੀ ਗੱਲ ਕਰਕੇ ਹਟਿਆ ਵਾਂ ਆਪਣੇ ਲੱਖੂਵਾਲ ਵਾਲੇ ਨਾਲ।
ਹਾਂਜੀ।
ਰਾਤੀ 6, 6:30 ਵਜੇ ਦਾ ਟਾਈਮ ਸੀ ਤੇ ਮੈਂ ਫੋਨ ਕੀਤਾ ਸੀ ਉਹਨੂੰ, ਮੈਂ ਕਿਹਾ ਕਿਸ ਤਰ੍ਹਾਂ ਤੁਹਾਡੇ ਇੱਧਰ ਮਾਹੌਲ ਚੱਲਦੇ? ਆਂਦਾ ਸੀ ਸਾਡੇ ਵੀਰ ਇਹ ਮਹਾਰਾਜ ਦੀ ਕਿਰਪਾ।
ਕਿਰਪਾ, ਹਾਂ, ਹਾਂ, ਇਦਾਂ ਹੀ, ਇਦਾਂ ਹੀ।
ਠੀਕ ਠਾਕ ਹੈ। ਤੇ ਦਿਨੇ ਮੈਂ ਫੋਨ ਕੀਤਾ ਤੇ ਆਂਦਾ ਵੀ ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ।
ਸਮੁੰਦਰ ਹੀ ਲੱਗਾ ਪਿਆ ਨਾ।
ਮੰਨ ਲਓ ਵੀ
ਤੇ ਵਾਹਿਗੁਰੂ ਦੇ ਹੱਥ ਵੱਸ ਆ ਨਾ, ਜੋ ਉਹਨੂੰ ਮਨਜ਼ੂਰ ਆ।
ਚਲੋ ਬਾਕੀ
ਜੇ ਤਰਨਾ ਤੇ ਆਉਂਦਾ ਨਹੀਂ ਤੇ ਡੁੱਬ ਜਾ।
ਨਹੀਂ ਡੁੱਬਦੇ, ਕੋਈ ਗੱਲ ਨਹੀਂ ਆ। ਕਰਨੀ ਚਾਹੀਦੀ ਸੇਵਾ।
ਉਹਨਾਂ ਨੂੰ ਚਾੜ੍ਹ ਲੈ ਨਾਲ ਹੀ ਉਹਨੇ ਕੈਮਰੇ ਵਾਲੇ ਨੂੰ।
ਹਾਂ, ਚੱਲੀਏ, ਮੈਂ ਤਾਂ ਆਪਾਂ ਵੀ।
ਮੋਟਰਸਾਈਕਲ ਲੈਣਾ ਆਪਣੇ।
ਮੋਟਰਸਾਈਕਲ ਇੱਥੇ ਲਾ ਦਿੰਦੇ ਕਿ ਨਹੀਂ ਖੜਦਾ ਕੋਈ? ਹਾਂ, ਲਓ ਜੀ, ਪਾਣੀ ਪਾਣੀ ਹੋਇਆ ਪਿਆ ਵਾ। ਕਿਹੜਾ ਪਿੰਡ ਈ ਇਹ? ਕਿਹੜਾ ਪਿੰਡ ਈ?
ਜਾਣਾ ਜੱਗੇ ਟਰਾਲੀ ਨਾਲ ਓਏ।
ਚੱਲੀਏ? ਕਿਹਨਾਂ ਨੂੰ? ਆਹੋ, ਮੋਟਰਸਾਈਕਲ ਦੇ ਦੇ ਇਹਨਾਂ ਨੂੰ। ਲਓ ਜੀ, ਦਰਿਆ ਹੀ ਬਣਿਆ ਪਿਆ ਵਾ ਗੱਗੋਮਾਹਲ ਪਿੰਡ ਦੇ ਵਿੱਚ। ਇੱਧਰ ਖਾਲਸਾ ਜੀ ਚੱਲੇ ਆ ਸੇਵਾ ਕਰਨ।
ਲਓ ਜੀ, ਆਹ 2% ਵਾਲੇ ਜਿਹੜੇ ਚੱਲੇ ਆ ਸੇਵਾ ਕਰਨ। ਇਹ ਵੀ ਸਾਰੇ ਪੰਜਾਬ ਦੇ ਵਿੱਚ ਸਾਰੀ ਦੁਨੀਆ ਨੂੰ ਪਤਾ ਵਾ ਕਿ ਜਿੱਥੇ ਵੀ ਕੋਈ ਮੁਸੀਬਤ ਪਵੇ, ਸਿੱਖ ਸਰਦਾਰ ਜ਼ਰੂਰ ਪਹੁੰਚਦੇ ਆ ਸੇਵਾ ਕਰਨ ਵਾਸਤੇ।